ਪੇਪਰ ਲੈਂਦੇ ਹੋ ਅੰਡਰਟੈਕਟ ਪੇਪਰ ਲੈਂਦੇ ਐਂਡ ਰਾਈਟਰ ਪਰਕਸ ਰੀਡਰ ਪਰਕਸ ਜਿਹੜੀਆਂ ਬਾਹਰ ਦੀਆਂ ਸਟੇਟਾਂ ਤੋਂ ਇੱਥੇ ਪੀਪਰ ਆ ਰਹੇ ਨੇ ਤੁਸੀਂ ਅਗਰ ਉਹਨਾਂ ਦੀ ਇੰਟਰਵਿਊ ਲੈ ਕੇ ਉਹਨਾਂ ਨੂੰ ਪੁੱਛ ਕੇ ਦੇਖੋ ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਇਹ ਕੰਮ ਹੀ ਬਹੁਤ ਘੱਟ ਹੈ ਮਤਲਬ ਉਹਨਾਂ ਨੇ ਪੰਜਾਬ ਨੂੰ ਅਮਰੀਕਾ ਬਣਾਇਆ ਉਹ ਗੱਲ ਵੀ ਸਹੀ ਹੈ ਬਹੁਤ ਜ਼ਿਆਦਾ ਕੰਮ ਜਿਹੜਾ ਉਹ ਕਰਦੇ ਪਏ ਨੇ ਪਰ ਆਪਣੇ ਪੰਜਾਬੀਆਂ ਨੂੰ ਪੁੱਛ ਕੇ ਕਹਿੰਦੇ ਇੱਥੇ ਬੱਸ ਕਲਾਸ ਦੇ ਵਿੱਚ ਇੱਕ ਦਿਨ ਇਸਾਂ ਲੈਕਚਰ ਚੱਲਦਾ ਰਿਹਾ ਸੀ ਔਰ ਸਟੂਡੈਂਟ ਨੂੰ ਮੈਂ ਇਹੀ ਸੰਘਾਰਿਆ ਕਿ ਤੁਸੀਂ ਇਹਨੇ ਪੈਸੀ ਇਨਵੈਸਟ ਕਰਕੇ 30-25 ਲੱਖ ਰੁਪਏ ਇਹਨਾਂ ਸਪ੍ਰੀਕਾ ਕੋ ਕੋ ਨੂੰ ਰੱਗਾ ਆਪਾਂ ਵੀ ਜਾਣਾ ਤਾਂ ਬੰਦੇ ਬਾਹਰ ਜਾਣੀ ਉਹਨਾਂ ਨੇ ਕੁਝ ਲਿਖੇ ਹੀ ਰਹਿ ਕੇ ਕੋਈ ਕੰਮ ਕਰਾ ਪਰ ਉਹਨਾਂ ਦੇ ਵਿੱਚ ਕਈ ਸਟੂਡੈਂਟ ਇਸ ਤਰ੍ਹਾਂ ਦੇ ਹੁੰਦੇ ਤੁਹਾਨੂੰ ਪਤਾ ਹੱਜ ਜਵਾਬ ਹੋਗੇ ਕਿਨੇ ਸਾਲ ਪਹਿਲਾਂ ਕੁਝ ਕੋਈ ਕੰਮ ਕਰਕੇ ਬੈਠੇ ਉਸ ਬੱਚੇ ਨੇ ਗੱਲ ਕਹੀ ਔਰ ਮੈਂ ਉਸ ਨੂੰ ਐਕਸੈਪਟ ਕੀਤਾ ਔਰ ਅੱਜ ਤੁਹਾਡੇ ਸਾਹਮਣੇ ਉਹ ਸੈਟਅਪ ਜੜਾ ਉਹ ਮੈਂ ਲਗਾ ਹਾ ਰੱਖ ਲਿਖਾ ਆਈ ਬੁਸ਼ਰ ਮੈਂ ਹਰ ਵਕਤ ਬਪਾ ਅਸਿਸਟੈਂਟ ਕੋਈ ਬਪਾ ਮਸਲਾਈ ਜੋ ਆਪਣੇ ਬੱਚੇ ਵਰਗੇ ਮੈਂ ਕਿਉਂ ਨਾ ਉਹ 8 ਮਿੰਟ ਤੱਕ ਬੈਠੇ ਰਹਿੰਦੇ। ਉਹ 8 ਵਜੇ ਜਦ ਮੈਂ ਫ੍ਰੀ ਹੋਇਆ। ਅਗਰ ਅਸੀਂ ਸੰਗ ਕਰਾਂਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਸੇਧ ਕਿਸਾ ਲਵਾਗੇ। ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਕੀ ਕਿਰਦਾ ਲਵਾਗੇ। ਇਹ ਜਰੂਰੀ ਨਹੀਂ ਕਿ ਤੁਸੀਂ ਵੱਡਾ ਹੀ ਸੈਟਅਪ ਲਗਾਓ ਨਾ ਤੇ ਜੇ ਕਸਟਮਰ ਆਗੇ ਛੋਟਾ ਸੈਟਅਪ ਲਗਾਓ। ਠੀਕ ਆ। ਔਰ ਤੁਹਾਨੂੰ ਅੱਛੀ ਚੀਜ਼ ਕਵਾਲਿਟੀ ਜਿਹੜੀ ਆ ਆਪਣੇ ਕਸਟਮਰ ਨੂੰ ਦਿਓਗੇ ਕਸਟਮਰ ਖੁਦ ਆਏਗਾ ਇਹ ਕੁਆਲਿਟੀ ਕਰਦੇ ਜੀ ਇੱਕ ਪਰਿਵਾਰ ਇਹਨਾਂ ਦਾ ਨਾਲ ਚੱਲਦਾ ਪਰਿਵਾਰ ਇਹਨਾਂ ਦਾ ਨਾਲ ਚੱਲ ਕੇ ਇਹਨਾਂ ਨੇ ਮੀਟ ਕਰਦਾ ਫੇਰੇ ਭਾਜੀ ਨੇ ਡਿਊਟੀ ਲਾਉਂਦੇ ਨੇ ਡਿਊਟੀ ਲਾ ਕੇ 5 ਵਜੇ ਫੇਰ ਆਪਣਾ ਇਹ ਕੰਮ ਕਰਦੇ ਇੱਕ ਕੀ ਗੱਲ ਇਹ ਆਪਣੇ ਘਰ ਨਹੀਂ ਬੈਹਿ ਸਕਦੇ 5 ਵਜੇ ਤੋਂ ਬਾਅਦ ਇਹਨਾਂ ਨੂੰ ਕੀ ਪ੍ਰੋਬਲਮ ਆ ਇਹ ਬੜਾ ਵਧੀਆ ਲੱਗਾ ਇਹਨਾਂ ਦੀ ਮਿਹਨਤ ਜਿਹੜਾ ਨੜੇ ਕਿਹਾ ਵੀ ਲੋਕ ਸਾਡੇ ਸਾਰੇ ਪੰਜਾਬ ਦੇ ਬਾਹਰ ਹੀ ਜਾਂਦੇ ਪਰ ਉਹ ਤੇ ਕੁਝ ਨਹੀਂ ਅਗਰ ਥੱਕੇ ਆ ਇੱਥੇ ਹੀ ਮਿਹਨਤ ਕਰੀ ਤੇ ਸਭ ਕੁਝ ਆਗਾ ਨਹੀਂ ਭੱਲੇ ਦੋਚ ਠੰਡਾ ਦੇ ਛੋਟ ਨਹੀਂ ਭੱਲੇ ਨਹੀਂ ਰਾਇਵਾ ਪਰਕਸ ਵੀ ਰਾਇਵਾ ਪਰਕਸ ਸੋ ਅੱਜ ਉਸ ਪ੍ਰਾਈਵੇਟ ਅਧਿਆਪਕ ਨਾਲ ਮਲਾਵਾਂਗੇ ਜਿੰਨੇ ਚਲਦੀ ਫਿਰਦੀ ਦੁਕਾਨ ਜਿਹੜੀ ਏ ਖੋਲ ਦਿੱਤੀ ਏ ਗਰਮੀਆਂ ਦੀ ਸੁਗਾਤ ਕਿਹਾ ਜਾਂਦਾ ਹੈ ਦਹੀਂ ਭੱਲੇ ਦਹੀਂ ਭੱਲੇ ਜਦੋਂ ਰਾਤ ਨੂੰ ਰੋਟੀ ਖਾਣੀ ਏ ਤੇ ਦਹੀਂ ਭੱਲੇ ਹੋਣ ਤੇ ਨਾਲ ਟੇਸਟ ਵੀ ਕਿਦਣਾ ਕਿਤੇ ਬਣ ਜਾਂਦਾ ਏ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਸਪੈਸ਼ਲ ਦਹੀਂ ਭੱਲੇ ਬਟਾਲਾ ਬਟਾਲਾ ਦੇ ਵਿੱਚ ਫਾਟਕ ਦੇ ਲਾਗੇ ਬਿਲਕੁਲ ਜਿਹੜਾ ਇਹ ਸਿੰਘ ਸਾਹਿਬ ਨੇ ਦੁਕਾਨ ਖੋਲਤੀ ਏ ਜਲਦੀ ਫਿਰਦੀ ਦੁਕਾਨ ਆਪਣੀ ਐਕਟੀਵਾ ਦਾ ਹੀ ਖੋਲ ਦਿੱਤੀ ਏ ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਨਾਮ ਹੈ ਤੇ ਕਰਦੇ ਕੀ ਹੈ ਪ੍ਰਾਈਵੇਟ ਅਧਿਆਪਕ ਨੇ ਕੰਪਿਊਟਰ ਦੇ ਅਧਿਆਪਕ ਨੇ ਗੱਲਬਾਤ ਕਰਦੇ ਸਸੀ ਕਾਲ ਜੀ ਸਸੀ ਕਾਲ ਜੀ ਕੀ ਨਾਮ ਦੇ ਰਵਿੰਦਰ ਸਿੰਘ ਰਵਿੰਦਰ ਸਿੰਘ ਜੀ ਉਦਾਂ ਕੀ ਕਰਦੇ ਹੋ ਤੁਸੀਂ ਤੇ ਇਹ ਕਿਦਾਂ ਮੰਨ ਦੇ ਵਿੱਚ ਆਇਆ ਤੁਸੀਂ ਕੰਮ ਕਰਨਾ ਸਰ ਮੇਰੀ ਐਕਚੁਅਲੀ ਟੀਚਿੰਗ ਲਾਈਨ ਔਰ ਮਾਰਨਿੰਗ ਟੂ ਈਵਨਿੰਗ ਮੇਰੀ ਡਿਊਟੀ ਜਿਹੜੀ ਆ ਉਹ ਟੀਚਿੰਗ ਆ ਔਰ ਇਹ ਆਈਡੀਆ ਇਸ ਤਰ੍ਹਾਂ ਆ ਕਿ ਕਲਾਸ ਵਿੱਚ ਇੱਕ ਦਿਨ ਇਸ ਤਰ੍ਹਾਂ ਲੈਕਚਰ ਚੱਲਦਾ ਪਿਆ ਸੀ ਔਰ ਸਟੂਡੈਂਟ ਨੂੰ ਮੈਂ ਇਹੀ ਸੰਘਾਰਿਆ ਸੀ ਕਿ ਤੁਸੀਂ ਇੰਨੇ ਪੈਸੇ ਇਨਵੈਸਟ ਕਰਕੇ 20-25 ਲੱਖ ਰੁਪਏ ਇਨਵੈਸਟ ਕਰਕੇ ਘਟ ਤੋਂ ਦੂਰ ਮਤਲਬ ਆਪਣਾ ਵੀਜ਼ਾ ਜਿਹੜਾ ਲਗਾਉਂਦੇ ਹੋ ਬਾਹਰ ਜਾਂਦੇ ਹੋ ਕਿਉਂ ਨਾ ਤੁਸੀਂ ਇੱਥੇ ਹੀ ਰਹਿ ਕੇ ਕੋਈ ਕੰਮ ਕਰੋ ਪਰ ਉਹਨਾਂ ਦੇ ਵਿੱਚ ਕਈ ਸਟੂਡੈਂਟ ਇਸ ਤਰ੍ਹਾਂ ਨੇ ਉਹ ਤੁਹਾਨੂੰ ਪਤਾ ਹਾਜਰ ਜਵਾਬ ਹੁੰਦੇ ਨੇ ਕਿਨੇ ਸਰ ਪਹਿਲਾਂ ਤੁਸੀਂ ਕੋਈ ਕੰਮ ਕਰਕੇ ਦੱਸੋ ਉਸ ਬੱਚੇ ਨੇ ਇਹ ਗੱਲ ਕਹੀ ਔਰ ਮੈਂ ਉਸ ਨੂੰ ਅਕਸੈਪਟ ਕੀਤਾ ਔਰ ਅੱਜ ਤੁਹਾਡੇ ਸਾਹਮਣੇ ਉਹ ਸੈਟਅਪ ਜਿਹੜਾ ਮੈਂ ਲਗਾਇਆ ਹੋਇਆ ਔਰ ਮੈਂ ਉਸ ਸਟੂਡੈਂਟ ਨੂੰ ਇਹ ਦੱਸਣਾ ਚਾਹਣਾ ਕਿ ਤੁਸੀਂ ਉਹ ਕਿਹਾ ਸੀ ਕਿ ਸਰ ਤੁਸੀਂ ਕੋਈ ਕੰਮ ਕਰਕੇ ਦਿਖਾਓ ਔਰ ਮੈਂ ਅੱਜ ਇਹ ਸੈਟਅਪ ਲਗਾਤਾ ਜਿਸ ਦੇ ਵਿੱਚ ਮੈਂ ਕੋਈ 20 ਲੱਖ ਜਾਂ 25 ਲੱਖ ਨਹੀਂ ਲਗਾ ਬੜਾ ਸਿੰਪਲ ਜਿਹਾ ਸੈਟਅਪ ਹੈ ਉਹ ਤੁਹਾਡੇ ਸਾਹਮਣੇ ਆ ਮੂਹੇ ਵਾਲਾ ਜਿਵੇਂ ਮਰਜ਼ੀ ਇਹਨੂੰ ਰੇਡ ਕਿਤੇ ਲੈ ਕੇ ਜਾ ਸਕਦੇ ਹੋ। ਫਿਰ ਇਹ ਅੱਧ ਕਿੰਨੇ ਵਜੇ ਉਧਰ ਜਾਂਦੇ ਹੋ ਤੇ ਉਸ ਤੋਂ ਬਾਅਦ ਇਹ ਕੰਮ ਕਰਨ ਵਾਸਤੇ ਕਿਦੀ ਕਿਦੀ ਮਿਹਨਤ ਜ਼ਿਆਦਾ ਲੱਗਦੀ ਕਿਉਂਕਿ ਟਾਈਮ ਲੱਗਦਾ ਇਹਨੂੰ ਭੱਲੇ ਵੀ ਬਣਾਣੇ ਨੇ, ਦਹੀਂ ਨੂੰ ਵੀ ਜਮਾਣਾ ਹੈ ਤੇ ਬੜੀ ਮਿਹਨਤ ਲੱਗਦੀ। ਤੁਸੀਂ ਸਵੇਰੇ ਉਧਰ ਚੱਲ ਜਾਂਦੇ ਹੋ, ਸ਼ਾਮੀ ਫਿਰ ਕਿੰਨੇ ਵਜੇ ਆਂਦੇ ਤੇ ਇਹਦੇ ਵਿੱਚ ਮਿਹਨਤ ਕੌਣ ਕਰਦਾ ਫਿਰ ਇਹਨੀ ਮਿਹਨਤ? ਸਰ ਮੇਰੀ ਦਾਸ ਤੋਂ ਲੈ ਕੇ 5 ਵਜੇ ਤੱਕ ਟੀਚਿੰਗ ਲੈਕਚਰ ਹੁੰਦੇ ਨੇ, ਕਲਾਸ ਦੇ ਵਿੱਚ ਹੁੰਦੇ ਨੇ। ਔਰ ਡਿਫਰੈਂਟ ਡਿਫਰੈਂਟ ਬੈਚ ਹੁੰਦੇ ਨੇ। ਉਹਨਾਂ ਬੈਚ ਨੂੰ ਮੈਂ ਟੀਚ ਕਰਨਾ, ਸਾਰਾ ਦਿਨ ਉਹਨਾਂ ਨੂੰ ਲੈਕਚ ਫਟੋਂ ਪਤਾ ਇਹ ਕੰਮ ਮੈਂ ਤੇ ਪੈਕਿੰਗ ਕਰ ਨਹੀਂ ਸਕਦਾ 나ਹੀਂ ਮੈਂ ਭੱਲੇ ਜਿਹੜੇ ਉਹ ਬਲਾ ਕਰਦਾ ਹਾਂ ਹਾਂ ਜਿਹੜੀ ਉਹਨਾਂ ਨੂੰ ਚੀਜ਼ ਚਾਹੀਦੀ ਰਿਕੁਆਇਰਮੈਂਟ ਹੁੰਦੀ ਆ ਉਹ ਮੈਂ ਜਰੂਰ ਉਹਨਾਂ ਨੂੰ ਅਰਲੀ ਮਾਰਨਿੰਗ ਹੀ ਜਿਹੜੀ ਉਹ ਪ੍ਰੋਵਾਈਡ ਕਰਵਾ ਦਿੰਨਾ ਔਰ ਬਾਕੀ ਇਹਦੇ ਵਿੱਚ ਮੇਰੀ ਫੈਮਿਲੀ ਦੀ ਪੂਰੀ ਸਪੋਰਟ ਜਿਸ ਦੇ ਵਿੱਚ ਮੇਰੇ ਮਿਸਿਸ ਜਿਹੜੇ ਨੇ ਉਹਨਾਂ ਦਾ ਪੂਰਾ ਰੋਲ ਆ ਔਰ ਜਿਹੜੀ ਮੇਰੀ ਗੁੜੀਆ ਵਾ 10th ਵਿੱਚ ਪੜ੍ਹਦੀ ਆ ਉਹਦਾ ਵੀ ਪੂਰਾ ਰੋਲ ਆ ਉਹਦਾ ਜਿਆਦਾ ਰੋਲ ਆ ਕਿਉਂਕਿ ਪੈਕਿੰਗ ਸਾਰੀ ਉਹ ਗੁੜੀਆ ਕਰਦੀ ਆ ਪੈਕਿੰਗ ਕੋਈ ਦੇਖ ਸਕਦੇ ਹੋ ਇਹ ਪੈਕਿੰਗ ਇਹ ਪੈਕਿੰਗ ਜਿਹੜੀ ਆ ਗੁੜੀਆਂ ਔਰ 10th ਦਾ ਸਟੈਂਡਰਡ ਚ ਪੜ੍ਹਦੀ ਆ ਸਭ ਤੋਂ ਜ਼ਿਆਦਾ ਮੈਨੂੰ ਉਹ ਕਰਦੀ ਆ ਆਪਣੇ ਮਮਾ ਦੇ ਨਾਲ ਉਹ ਕਿੰਨੇ ਪੈਕੇਟ ਲੈ ਕੇ ਆਂਦੇ ਹੋ ਤੁਸੀਂ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵੇ ਤੱਕ ਤੁਸੀਂ ਇੱਥੇ ਰਹਿੰਦੇ ਹੋ ਤੇ ਕਿੰਨੇ ਦਾ ਪੈਕੇਟ ਸਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਇਹਦੀ ਕਾਊਂਟਿੰਗ ਕਰ ਸਕਾਂ ਕਿਉਂਕਿ 5 ਵਜੇ ਮੈਂ ਆਪਣਾ ਆਫਸਰ ਫ੍ਰੀ ਹੋ ਗਿਆ ਨਾ ਔਰ 5:30 ਪੂਰੇ ਐਗਜ਼ੈਕਟ ਮੈਂ ਪਹੁੰਚਦਾ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਇਹ ਸੈਟਅਪ ਤਿਆਰ ਰੱਖਿਆ ਹੁੰਦਾ ਬਸ ਮੈਂ ਉੱਪਰ ਰੱਖ ਕੇ ਨੂੰ ਔਰ ਇਧਰ ਨੂੰ ਆ ਜਾਂਦਾ ਹਾਂਜੀ 6 ਵਜੇ ਮੈਂ ਇੱਥੇ ਹੁੰਦਾ ਔਰ 8 ਵਜੇ ਤੱਕ ਮੈਂ ਇੱਥੇ ਰਹਿੰਦਾ ਉਹ ਕਹਿੰਦੇ ਨੇ ਕਿ ਕਾਰੋਬਾਰ ਸ਼ੁਰੂ ਕਰਨ ਵਾਸਤੇ ਬੜੇ ਵਧੀਆ-ਵਧੀਆ ਸਟਾਲ ਲੱਗਦੇ ਨੇ ਸਟਾਲ ਲਗਾਓ ਤਾਂ ਫਿਰ ਜਿਹੜਾ ਕਾਰੋਬਾਰ ਹੁੰਦਾ ਏ ਤੇ ਕਿਸੇ ਵੇਲੇ ਸੰਗ ਵੀ ਹੁੰਦੀ ਏ ਕਿ ਵੇਲੇ ਸੰਗ ਵੀ ਹੋ ਜਾਂਦੀ ਕਿ ਕੰਮ ਐ ਐਦਾਂ ਦਾ ਕੰਮ ਕਰਾਂਗੇ ਲੋਕ ਕੀ ਕਹਿਣਗੇ ਕਹਿੰਦੇ ਮਿਹਨਤ ਚ ਕੋਈ ਮੇਨਾ ਨਹੀਂ ਹੈਗਾ ਤੇ ਉਹ ਸੰਗ-ਸੁੰਗ ਨਹੀਂ ਆਉਂਦੀ ਤੁਹਾਨੂੰ ਨਹੀਂ ਸਰ ਸੰਗ ਦੀ ਤੁਸੀਂ ਪਹਿਲਾਂ ਕਿਹਾ ਨਾ ਕਿ ਵੱਡੇ-ਵੱਡੇ ਸਟਾਲ ਲਗਾਉਂਦੇ ਨੇ ਫਿਰ ਆਉਂਦੇ ਨੇ ਕਸਟਮਰ ਇਸ ਨਾਲ ਵੀ ਕੋਈ ਗੱਲ ਨਹੀਂ ਇਫ ਯੂ ਆਰ ਪ੍ਰੋਵਾਈਡਿੰਗ ਦਾ ਕੁਆਲਿਟੀ ਟੂ ਦਾ ਕਸਟਮਰ ਅਗਰ ਤੁਸੀਂ ਕਸਟਮਰ ਨੂੰ ਕੁਆਲਿਟੀ ਪ੍ਰੋਵਾਈਡ ਕਰੋਗੇ ਤੇ ਕਸਟਮਰ ਤੁਹਾਡੇ ਕੋਲ ਆਏਗਾ ਇੱਕ ਹਨ ਕਹਿੰਦੇ ਨਾ ਕਿ ਉਚਿਤ ਪਾਨੀਕਾ ਪਕਵਾਨ ਤੇ ਜ਼ਰੂਰੀ ਨਹੀਂ ਕਿ ਬੀ ਵੱਡਾ ਹੀ ਸੈਟਅਪ ਲਗਾ ਹੋਵੇ ਤੇ ਕਸਟਮਰ ਆਣਗੇ ਛੋਟਾ ਸੈਟਅਪ ਲਗਾਓ ਠੀਕ ਆ ਔਰ ਤੁਸੀਂ ਅੱਛੀ ਚੀਜ਼ ਕੁਆਲਿਟੀ ਜਿਹੜੀ ਆ ਆਪਣੇ ਕਸਟਮਰ ਨੂੰ ਦਿਓਗੇ ਤੇ ਕਸਟਮਰ ਖੁਦ ਆਏਗਾ ਇਸ ਕਰਕੇ ਕੋਈ ਸੰਗਰੀ ਲੋੜ ਹੀ ਨਹੀਂ ਹੈਗੀ ਅਗਰ ਅਸੀਂ ਸੰਗ ਕਰਾਂਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਖੇਤ ਕਿਸਾ ਲਵਾਵਾਂਗੇ ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਖੇਤ ਕਿਸਾ ਲਵਾਵਾਂਗੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਹੀ ਇਹ ਸੈਟਅਪ ਲਗਾਇਆ ਜਿਹੜੇ ਆਪਣੇ ਘਰ ਤੋਂ ਦੂਰ ਜਾਣਾ ਚਾਹੁੰਦੇ ਨੇ ਕੈਨੇਡਾ ਆਸਟ੍ਰੇਲੀਆ ਉੱਥੇ ਜਾ ਕੇ ਕੀ ਕੰਮ ਕਰਦੇ ਨੇ ਇਹ ਜਿੰਨੇ ਇੱਥੇ ਖੜੇ ਨੇ ਇਸ ਟਾਈਮ ਤੇ ਇਹ ਸਭ ਨੂੰ ਪਤਾ ਹੈਗਾ ਔਰ ਹੋ ਸਕਦਾ ਤੁਹਾਡੇ ਵਿੱਚ ਵੀ ਕਈਆਂ ਦੇ ਕਜ਼ਨ ਜਾਂ ਬ੍ਰਦਰ ਰੀਅਲ ਬ੍ਰਦਰ ਗਏ ਹੋਣ ਔਰ ਮੈਨੂੰ ਇੱਕ ਜਣਾ ਵੀ ਦੱਸ ਤੀ ਕਿ ਜੇ ਕੋਈ ਵੀ ਜਣਾ ਉੱਥੇ ਆਫਿਸ ਜੌਬ ਕਰਦਾ ਜੇ ਇਹ ਤਾਂ ਕੋਈ ਕਰਦਾ ਮੈਂ ਸਾਰਾ ਇਹ ਆਈਸ ਬਾਕਸ ਜਿਹੜਾ ਉਹਨੂੰ ਦੇ ਦਿੰਦਾ ਮਿਹਨਤ ਹੀ ਕਰਨੀ ਪੈਣੀ ਹੈ ਮਿਹਨਤ ਉੱਥੇ ਜ਼ਿਆਦਾ ਕਰਨੀ ਪਵੇਗੀ ਇੱਥੋਂ ਨਾਲੋਂ ਜ਼ਿਆਦਾ ਕਰਨੀ ਪਵੇਗੀ ਔਰ ਫਿਰ ਕਈ ਇਸ ਤਰ੍ਹਾਂ ਦੇ ਜਿਹੜੇ ਲੋਨ ਲੈ ਕੇ ਜਾਂਦੇ ਨੇ ਉਹ ਟੈਨਸ਼ਨ ਕਿਨੂੰ ਉਹਨਾਂ ਬੱਚਿਆਂ ਨੂੰ ਵੀ ਟੈਨਸ਼ਨ ਆ ਪੇਰੈਂਟਸ ਨੂੰ ਵੀ ਟੈਨਸ਼ਨ ਆ ਕਈ ਆਪਣੀ ਪ੍ਰਾਪਰਟੀ ਸੇਲ ਕਰਕੇ ਜਿਹੜਾ ਉਹ ਜਾਂਦੇ ਨੇ ਪਰ ਬਹੁਤ ਮੁਸ਼ਕਲ ਹੁੰਦਾ ਇਸੀ ਨੂੰ ਮੈਨੇਜ ਕਰਨਾ ਕਹਿਣ ਦਾ ਮਤਲਬ ਕਿ ਲੋਕ ਵੀ ਜਿਹੜੇ ਨੇ ਆਪਣੇ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਪੰਜਾਬ ਨੂੰ ਪੰਜਾ ਦਰਿਆਵਾਂ ਦੀ ਧਰਤੀ ਕਿਹਾ ਗਿਆ ਪੇ ਪੰਜਾਬ ਜਿਹੜਾ ਇਹ ਖੁੱਲੇ ਦਿਲ ਵਾਲਾ ਇਹ ਤੇ ਲੋਕ ਵੀ ਜਿਹੜੇ ਖੁੱਲੇ ਨੇ ਤੇ ਇੱਥੇ ਆਣ ਕੇ ਜਿਹੜੇ ਬਾਹਰੋਂ ਆਂਦੇ ਨੇ ਉਹ ਵੀ ਕਿਤੇ ਨਾ ਕਿਤੇ ਤਰੱਕੀ ਕਰਦੇ ਉਹਨਾਂ ਵਾਸਤੇ ਵੀ ਕੈਨੇਡਾ ਅਮਰੀਕਾ ਬਣਿਆ ਤੇ ਕੀ ਗੱਲ ਪੰਜਾਬ ਦੇ ਲੋਕ ਹੀ ਨਹੀਂ ਕੰਮ ਕਰਦੇ ਅਸਲ 'ਚ ਨਾ ਇਹ ਪਤਾ ਨਹੀਂ ਕੀ ਗੱਲ ਆ ਆਪਣੇ ਪੰਜਾਬੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ ਜਿਹੜੀਆਂ ਬਾਹਰ ਲੀਆਂ ਸਕੇਟਾਂ ਤੋਂ ਇੱਕੇ ਵੀਰਪਰਾ ਆ ਰਹੇ ਨੇ ਤੁਸੀਂ ਅਗਰ ਉਹਨਾਂ ਦੀ ਇੰਟਰਵਿਊ ਲੈ ਕੇ ਉਹਨਾਂ ਨੂੰ ਪੁੱਛ ਕੇ ਦੇਖੋ ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਤੇ ਕੰਮ ਹੀ ਬਹੁਤ ਹੈਗਾ ਮਤਲਬ ਉਹਨਾਂ ਨੇ ਪੰਜਾਬ ਨੂੰ ਅਮਰੀਕਾ ਬਣਾਇਆ ਉਹ ਗੱਲ ਵੀ ਸਹੀ ਹੈ ਬਹੁਤ ਜ਼ਿਆਦਾ ਕੰਮ ਜਿਹੜਾ ਉਹ ਕਰਦੇ ਪਏ ਨੇ ਪਰ ਆਪਣੇ ਪੰਜਾਬੀਆਂ ਨੂੰ ਪੁੱਛ ਕੇ ਕਹਿੰਦੇ ਇੱਥੇ ਕੰਮ ਨਹੀਂ ਹੈ ਔਰ ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਜੇ ਕੰਮ ਇੱਥੇ ਨਹੀਂ ਹੈਗਾ ਮੈਂ ਇੱਥੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਮੈਂ ਫ੍ਰੀ ਹੋ ਜਣਾ ਕੰਮ ਹੈਗਾ ਤੇ ਸੇਲ ਹੋ ਰਹੇ ਕਸਟਮਰ ਮੇਰੇ ਕੋਲ ਆ ਰਹੇ ਆ ਬਸ ਤੁਹਾਡੀ ਮਿਹਨਤ ਚਾਹੀਦੀ ਆ ਉਹ ਚੀਜ਼ ਦੇ ਵਿੱਚ ਕੁਆਲਿਟੀ ਚਾਹੀਦੀ ਆ ਅਗਰ ਕੁਆਲਿਟੀ ਹੈਗੀ ਆ ਔਰ ਤੁਹਾਡੀ ਨਿਯਤ ਸਾਫ਼ ਆ ਇਮਾਨਦਾਰੀ ਨਾਲ ਤੁਸੀਂ ਕੰਮ ਕਰ ਰਹੇ ਹੋ ਤੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ ਮਿਹਨਤ ਚਾਹੀਦੀ ਆ ਇਹ ਕੋ 10 ਮਾਂਜੀ ਦਾ ਇੱਕ ਗਾਣਾ ਤੁਸੀਂ ਸੁਣਾ ਹੋਏਗਾ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾ ਕਰੀਏ ਔਰ ਬੂਟ ਪਾਲਸ਼ਾ ਲਓ ਜੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਹੈ ਕਿ ਮਿਹਨਤ ਦੇ ਵਿੱਚ ਕੋਈ ਮੇਣਾ ਨਹੀਂ ਹੈਗਾ ਮਿਹਨਤ ਕਰੋਗੇ ਤੇ ਫਲ ਕਿਤੇ ਨਾ ਕਿਤੇ ਪ੍ਰਮਾਤਮਾ ਵੀ ਦੇ ਦਿੰਦਾ ਪਰ ਇੱਕ ਉਹਨਾਂ ਨੇ ਗਾਣੇ ਦੀ ਵੀ ਗੱਲ ਕੀਤੀ ਹੈ ਕਿ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾ ਕਰੀਏ ਮਿਹਨਤ ਕਰਦੇ ਨੇ ਸਵੇਰੇ ਜਾਂਦੇ ਨੇ ਤੇ ਸ਼ਾਮ ਨੂੰ 5 ਵਜੇ ਆਉਂਦੇ ਨੇ ਘਰ ਦਾ ਪਰਿਵਾਰ ਵੀ ਜਿਹੜਾ ਨਾਲ ਸਾਥ ਦਿੰਦਾ ਹੈ ਤੇ ਦਹੀਂ ਭੱਲੇ ਲਗਾਉਂਦੇ ਨੇ ਆਪਾਂ ਜਿਹੜੇ ਇੱਥੇ ਕਸਟਮਰ ਹੋਂਚੇ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਗੱਲਬਾਤ ਕਰਦੇ ਆ ਭਾਈ ਸਾਹਿਬ ਇੱਥੇ ਖੜੇ ਨੇ ਉਹ ਵੀ ਲੈਣ ਆਏ ਨੇ ਸਸ ਕਾਲ ਜੀ ਸਸੇ ਗੱਲ ਕੀ ਨਾਮ ਦੇ ਗੁਰਮਖ ਸਿੰਘ ਗੁਰਮੁਖ ਸਿੰਘ ਜੀ ਕਿੱਦਾਂ ਦੇਖਦੇ ਹੋ ਸਿੰਘ ਸਾਹਿਬ ਸਵੇਰੇ ਜਾਂਦੇ ਨੇ ਅਧਿਆਪਕ ਨੇ ਤੇ ਘਰ ਵੀ ਪਰਿਵਾਰ ਵੀ ਨਾਲ ਲੱਗਦਾ ਤੇ ਬਾਅਦ ਚਾਣ ਕੇ ਇੱਥੇ ਦਹੀਂ ਭੱਲਿਆਂ ਦਾ ਸਟਾਲ ਲਾਉਂਦੇ ਨੇ ਕਿੰਨੇ ਕੁ ਟੇਸਟ ਲੱਗਦਾ ਤੁਸੀਂ ਵੀ ਲੈਣ ਆਇਓ ਕੀ ਕਹਿਣਾ ਚਾਹੋ ਬਹੁਤ ਵਧੀਆ ਇਹਨਾਂ ਦੀ ਮਿਹਨਤ ਆ ਤੇ ਬਹੁਤ ਵਧੀਆ ਮੈਨੂੰ ਲੱਗਦਾ ਰੋਜ਼ ਸੁਣਦਾ ਨਾ ਕਿ ਅੱਜ ਫਿਰ ਮੈਂ ਲੈ ਕੇ ਚੱਲਿਆ ਪਹਿਲੇ ਦਿਨ ਹੀ ਆ ਜਾਵੇ ਕਿ ਤੇ ਮੈਂ ਦਿੱਲੀ ਖੜਿਆ ਕਰਾਂਗਾ ਇਹ ਬੜਾ ਵਧੀਆ ਲੱਗਾ ਇਹਨਾਂ ਦੀ ਮਿਹਨਤ ਜਿਹੜਾ ਇਹਨਾਂ ਨੇ ਕਿਹਾ ਵੀ ਲੋਕ ਸਾਡੇ ਸਾਰੇ ਪੰਜਾਬ ਦੇ ਬਾਹਰ ਹੀ ਜਾ ਹੀ ਰਹੇ ਨੇ ਪਰ ਉੱਥੇ ਕੁਝ ਨਹੀਂ ਹੈਗਾ ਧੱਕੇ ਆ ਜੇ ਇੱਥੇ ਹੀ ਮਿਹਨਤ ਕਰੀ ਇੱਥੇ ਸਭ ਕੁਝ ਹੈਗਾ ਪਰ ਮੈਂ ਸਾਰਿਆਂ ਨੂੰ ਕਹਾਂ ਇਹਨਾਂ ਨੂੰ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਇਹ ਜਲ ਰਾਤ ਮਿਹਨਤ ਕਰ ਰਹੇ ਕੋਈ ਗੱਲ ਨਹੀਂ ਕਿਤੇ ਗੱਲ ਦੀ ਕੋਈ ਕਮੀ ਨਹੀਂ ਹੈਗੀ ਬਹੁਤ ਵਧੀਆ ਇੱਥੇ ਰੋਟੀ ਬਣੀ ਚੱਲਦਾ ਤੋਂ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਮਿਹਨਤ ਕਰੋ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੋ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਸਿੰਘ ਸਾਹਿਬ ਵੀ ਆਏ ਨੇ ਗੱਲਬਾਤ ਕਰਦੇ ਆ ਸਤਿਗੁਰੂ ਸਤਿਗੁਰੂ ਇਹ ਨਾਮ ਦੇ ਮੇਰਾ ਕਤੁਆਏ ਜੇ ਦੇਈ ਭੱਲੇ ਲੈਣ ਤੇ ਕਿਦਾਂ ਦਾ ਟੇਸਟ ਲੱਗਦਾ ਤੇ ਕਿਦਾਂ ਮਿਹਨਤ ਵੀਰ ਕਰਦਾ ਸਵੇਰੇ ਜਾਂਦਾ ਤੇ ਸ਼ਾਮ ਨੂੰ ਇੱਥੇ ਆਂਦਾ ਤੇ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਜਿਹੜਾ ਹੈ ਤੇ ਪਾਲਦਾ ਪਿਆ ਦੇਖੋ ਜੀ ਮੇਰਾ ਪਿੰਡ ਇਥੋਂ 15 ਕਿਲੋਮੀਟਰ ਆ 15 ਕਿਲੋਮੀਟਰ ਤੋਂ ਅਸੀਂ ਇੱਥੇ ਅਬਟਾਰੇ ਦੇ ਵਿੱਚ ਆਟੋ ਚਲਾਉਨੇ ਆ ਜਾਂਦੇ ਸਮੇਂ ਹੀ ਇਹਨਾਂ ਭਾਜੀ ਉਹਨਾਂ ਕੋ ਭੱਲੇ ਲੈ ਕੇ ਜਾਂਦੇ ਆ ਪਰ ਮੈਂ ਇੱਕ ਗੱਲ ਕਹਿਣਾ ਚਾਹਨਾ ਵਾ ਆਪਣੇ ਆਪਣਾ ਜ਼ਿਲ੍ਹੇ ਪ੍ਰਧਾਨ ਜਾਂ ਵੀ ਕੋਈ ਵੀ ਬੱਚੇ ਨੇ ਕੰਮ ਕਰਨ ਵਾਲੇ ਇਤਨਾ ਵੇਲੇ ਤੁਰੇ ਫਿਰਦੇ ਨੇ ਕਹਿੰਦੇ ਨੇ ਵੀ ਇੱਥੇ ਕੰਮ ਹੈ ਨਹੀਂ ਕੰਮ ਨਹੀਂ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ ਕੰਮ ਕਰੋ ਕੋਈ ਵੀ ਕੰਮ ਕਰ ਲਓ ਮਿਹਨਤ ਹੋਣੀ ਚਾਹੀਦੀ ਆ ਨੀਤਨਾ ਕੰਮ ਕਰੋ ਇਹ ਭਾਜੀ ਨਹੀਂ ਵੇਖੋ ਇੱਕ ਡਿਊਟੀ ਕਰਦੇ ਨੇ ਇੱਕ ਪਰਿਵਾਰ ਇਹਨਾਂ ਦੇ ਨਾਲ ਚੱਲਦਾ ਪਰਿਵਾਰ ਇਹਨਾਂ ਦੇ ਨਾਲ ਚੱਲ ਕੇ ਇਹਨਾਂ ਨੇ ਮਿਹਨਤ ਕਰਦਾ ਫਿਰ ਇਹ ਭਾਜੀ ਨਹੀਂ ਡਿਊਟੀ ਲਾਉਂਦੇ ਨੇ ਡਿਊਟੀ ਲਾ ਕੇ 5 ਵਜੇ ਫਿਰ ਆਪਣਾ ਇਹ ਕੰਮ ਕਰਦੇ ਨੇ ਇੱਕ ਕੀ ਗੱਲ ਇਹ ਆਪਣੇ ਘਰ ਨਹੀਂ ਬਹਿ ਸਕਦੇ 5 ਵਜੇ ਤੋਂ ਬਾਅਦ ਇਹਨਾਂ ਨੂੰ ਕੀ ਪ੍ਰੋਬਲਮ ਆ ਸਿਰਫ ਕਿਉਂ ਇਹ ਦੁਨੀਆ ਨੂੰ ਖਾਣਵਾਤੇ ਕਹਿੰਦੇ ਨੇ ਕਿ ਭਾਜੀ ਨਹੀਂ ਕਹਿੰਦੇ ਨੇ ਕਿ ਵੀ ਸਾਨੂੰ ਇੱਕ ਸਟੂਡੈਂਟ ਨੇ ਕਹਾਈ ਕਿ ਟੀਚਰ ਨੇ ਕੰਪਿਊਟਰ ਦੇ ਇਹਨਾਂ ਨੂੰ ਕਿ ਬੱਚੇ ਨੇ ਕਿਹਾ ਕਿ ਨਹੀਂ ਸਰ ਇਹ ਕੰਮ ਜਿਹੜਾ ਤੁਸੀਂ ਕਰਕੇ ਵੇਖ ਲਓ ਉਹਨਾਂ ਦੇ ਕਹਿਣ ਦੇ ਉੱਤੇ ਇਹ ਭਾਜੀ ਹੁਣਾਂ ਨੇ ਕੰਮ ਕੀਤਾ ਪਰ ਉਹ ਬੱਚੇ ਨੂੰ ਇਹ ਸੋਚਣਾ ਚਾਹੀਦਾ ਕਿ ਜੇ ਸਾਡੇ ਸਰ ਨੇ ਇਹ ਕੰਮ ਕੀਤਾ ਵਾ ਤਾਂ ਸਾਨੂੰ ਵੀ ਇਹ ਕੰਮ ਕਰ ਲੈਣਾ ਚਾਹੀਦਾ ਵਾ ਭਾਵੇਂ ਹੀ ਜਿੰਨਾ ਮਰਜ਼ੀ ਪੜੇ ਲਿਖੇ ਹੋ ਉਹ ਵੀ ਕੰਮ ਕਰੋ ਪੜ੍ਹਾਈ ਵਾਲਾ ਕੰਮ ਵੀ ਕਰੋ ਆਪਣੀ ਆਪਣੀ ਮਿਹਨਤ ਵੀ ਕਰੋ ਵੇਖੋ ਅਸੀਂ ਵੀ ਮਿਹਨਤ ਕਰਨੇ ਹਿੰਦਦਰ ਕੋਈ ਡਰ ਨਹੀਂ ਹੈ ਆਪਣੇ ਬੱਚਿਆਂ ਨੂੰ ਕਹਿੰਨੇ ਵੀ ਪੁੱਤ ਕੋਈ ਵੱਡੀ ਛੋਟੀ ਮਿਹਨਤ ਨਹੀਂ ਹੈਗੀ ਤੇ ਕੋਈ ਸ਼ਰਮ ਨਹੀਂ ਹੈਗੀ ਇਹ ਪੰਜਾਬ ਦੇ ਵਿੱਚ ਰਹਿੰਦੇ ਜੇ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਗਿਆ ਜੇ ਸੋਨੇ ਦੀ ਚਿੜੀਆ ਵਾ ਤੇ ਹੈ ਵੀ ਸੋਨੇ ਦੀ ਚਿੜੀਆ ਵਾ ਭਈਏ ਬਾਹਰੋਂ ਆਣ ਕੇ ਗੋਲ ਗੱਪੇ ਵੇਚ ਵੇਚ ਕੇ ਟਿੱਕੀਆਂ ਵੇਚ ਵੇਚ ਕੇ ਵਾਲ ਖਰੀਦ ਖਰੀਦ ਕੇ ਆਪਣੀਆਂ ਕੋਠੀਆਂ ਪਾ ਲਿਆ ਨੇ ਤੇ ਪੰਜਾਬੀ ਪੰਜਾਬੀ ਨਸ਼ੇ ਤੇ ਲੱਗ ਗਏ ਨੇ ਬਸ ਸਾਡਾ ਤੇ ਇਹੋ ਹੀ ਆ ਕਿ ਵੀ ਬੱਚੇ ਜਿਹੜੇ ਆ ਨਸ਼ਿਆਂ ਵਾਲੇ ਤੁਰੇ ਆ ਨਾ ਇਹਨਾਂ ਦਾ ਸੁਧਾਰ ਹੋਣਾ ਚਾਹੀਦਾ ਆਪਣਾ ਕਾਰੋਬਾਰ ਕਰਨਾ ਇੱਥੇ ਕਰ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਹੈ ਕਿ ਮਿਹਨਤ ਕਰੋ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸਾ ਕਰਕੇ ਤਸਵੀਰ ਹੈ ਅਧਿਆਪਕ ਹੈ ਪ੍ਰਾਈਵੇਟ ਅਧਿਆਪਕਾਂ ਸਵੇਰੇ ਜਾਂਦੇ ਨੇ ਤੇ ਸ਼ਾਮੀ 5 ਵਜੇ ਆਉਂਦੇ ਨੇ 5 ਵਜੇ ਤੋਂ ਲੈ ਕੇ ਫਿਰ 6 ਵਜੇ ਇੱਥੇ ਆ ਜਾਂਦੇ ਨੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਆਪਣੀ ਮਿਹਨਤ ਕਰਦੇ ਨੇ ਪਰ ਕਿਤੇ ਨਾ ਕਿਤੇ ਪਰਿਵਾਰ ਵੀ ਪਾਲਦੇ ਪਏ ਨੇ ਤੇ ਬੱਚੇ ਨੇ ਕਿਹਾ ਸੀ ਕਿ ਤੇ ਬੱਚੇ ਦੀ ਗੱਲ ਜਰੀ ਅੱਜ ਭਗਾਤੀ ਹੈ ਸੋ ਵੀਡੀਓ ਨੂੰ ਵਤ ਵਤ ਸ਼ੇਅਰ ਕਰਿਓ ਮਿਹਨਤ ਜਿਹੜੀ ਕਰਨੀ ਹੈ ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ ਮਿਹਨਤ ਕਰੋਗੇ ਤੇ ਪ੍ਰਮਾਤਮਾ ਦੀ ਕਿਰਪਾ ਹੋਏਗੀ ਪਰਵਾਰ ਵੀ ਖੁਸ਼ ਰਹੇਗਾ ਤੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਮਿਹਨਤ ਕਰੋ ਵੀਡੀਓ ਨੂੰ ਵੱਤ ਵਾਅ ਸ਼ੇਅਰ ਕਰਿਓ ਕੈਮਰਾ ਪਰਸਨ ਹਵਨਕਰਵਾਲਤ ਨਾਲ ਲੱਕੀ ਰਾਜਪੂਤ ਬਟਾੜਾ